ਜਦੋਂ ਵੀ ਸਾਡੇ ਕੋਲ ਉਹ ਪੰਜ ਰਿਸ਼ਤੇ ਆ ਗਏ, ਯੋਗ ਬਣ ਗਏ, ਮੁੰਡੇ ਕੁੜੀਆਂ ਮਿਲ ਗਏ ਸਾਨੂੰ ਜ਼ਰੂਰਤਮੰਦ, ਤਾਂ ਫਿਰ ਜ਼ਿਆਦਾ ਦੇਰੀ ਨਹੀਂ ਕੀਤੀ ਜਾਵੇਗੀ। ਸਾਰੇ NRI ਵੀਰਾਂ ਦਾ, ਸਾਰੇ ਇਲਾਕਾ ਨਿਵਾਸੀਆਂ ਦਾ, ਸਾਰੇ ਨਗਰ ਨਿਵਾਸੀਆਂ ਦਾ ਵੱਡਾ ਜਿਹੜਾ ਯੋਗਦਾਨ ਹੋਵੇਗਾ ਉਸ ਵੱਡੇ ਨੇਕ ਉਪਰਾਲੇ ਦੇ ਵਿੱਚ। ਤੇ ਕੋਈ ਵੀ ਭਰਾ ਜਦੋਂ ਵਿਆਹ ਹੋਣਗੇ ਆਪਣਾ ਯੋਗਦਾਨ ਪਾਉਣਾ ਚਾਹੂਗਾ ਤਾਂ ਉਹ ਵੀ ਪਾ ਸਕਦਾ ਹੈ। ਸਾਰੇ NRI ਵੀਰਾਂ ਦਾ, ਸਾਰੇ ਸਪੋਰਟਸ ਕਲੱਬ Dalelgarh ਦਾ, ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਪੰਜ ਜ਼ਰੂਰਤਮੰਦ ਬੱਚਿਆਂ ਦੇ ਵਿਆਹ ਕੀਤੇ ਜਾਣਗੇ।
ਲਓ।
ਗੁਰਮੇਲ ਸਿੰਘ ਜੀ ਅਮਰੀਕਾ ਹਾਥਰ ਪਿੰਡ ਵਾਲੇ, ਉਹਨਾਂ ਵੱਲੋਂ ਇੱਕ ਬੱਚੀ ਦੇ ਵਿਆਹ ਤੇ ਜਿੰਨਾ ਖਰਚਾ ਆਊਗਾ ਸਾਰਾ ਉਹਨਾਂ ਵੱਲੋਂ ਕੀਤਾ ਜਾਊਗਾ। ਗੁਰਮੇਲ ਸਿੰਘ ਜੀ ਅਮਰੀਕਾ ਹਾਥਨ ਵਾਲੇ।
ਸਟੇਜ ਦੇ ਸੱਜੇ ਹੱਥ ਬਾਬਾ ਤਾਇਆ ਜੀ ਕਬੱਡੀ ਕਲੱਬ ਰਾਂਝਾ ਦੀ ਖੇਡ ਕਲੱਬ ਆ ਖੇਡ ਮੈਦਾਨ ਦੇ ਵਿੱਚ, ਤੇ ਦੂਜੇ ਪਾਸੇ ਟੀਮ ਚਾਂਗਲੀ ਦੀ ਦਾ ਪਹਿਲੀ ਰੇਡ ਕਹਿੰਦੇ ਚਾਂਗਲੀ ਦੀ ਟੀਮ ਦੇ ਚਾਰ ਜਾਫੀ, ਇਹ ਕਹਿੰਦੇ ਵਿੱਕੀ ਆ ਜਾਂਗਪੁਰੀਆ ਖੇਡ ਮੈਦਾਨ ਦੇ ਵਿੱਚ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਐਨ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਲਓ ਅਗਲੀ ਕਬੱਡੀ ਪਾਉਣ ਦੇ ਲਈ ਗੁਰਲਾਲ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ ਖੇਡ ਮੈਦਾਨ ਦੇ ਵਿੱਚ।
ਸਿਮਰਨਜੀਤ ਸਿੰਘ ਜੀ ਮੋਰ ਸਾਹਿਬ, ਆਹ ਕਬੱਡੀ 500 ਦੀ ਹੈ।
ਤਾਇਆ ਰਾਂਝਾ ਕਬੱਡੀ, ਤਾਇਆ ਰਾਂਝਾ ਕਬੱਡੀ ਕਲੱਬ ਦੀ ਟੀਮ ਜਿਹੜੀ ਕਲਿਆਣ ਸੁੱਖੇ ਦੀ ਸਟੇਜ ਤੇ ਸੱਜੇ ਹੱਥ ਆ, ਦੂਜੇ ਬੰਨੇ ਚਾਂਗਲੀ। ਲੈ ਵੀ ਗੌਰਵਾ ਮੁਬਾਰਕਬਾਦ ਵੱਡੀ ਹੈ, ਦੂਜੇ ਦਿਨ ਦੇ ਵਿੱਚ ਫੇਰ ਫਾਈਨਲ ਆ। ਆਓ ਗੁਰਲਾਲ ਦੀ ਰੇਡ, ਆਓ ਕਲਿਆਣਾ ਵਾਲਾ ਸੁੱਖਾ, ਹੁਣ ਦੇਖਾਂਗੇ। ਪਰ ਜਸਨ ਇਹਦੇ ਪਾਸੇ ਕਲਿਆਣ ਸੁੱਖੇ ਵਾਲੇ ਨਿੱਕੂ ਦੀ ਗੱਲ,
ਲੈ ਵੀ ਵਿਦੇਸ਼ਿਆਂ ਵਾਲਿਆ, ਆਹ ਕਬੱਡੀ ਦੇ ਉੱਪਰ ਜਿਹੜਾ ਹੁਣ ਸਰਦਾਰ ਨੰਬਰ ਲੈ ਕੇ ਗਿਆ
ਰਮਣਾ ਜਿਹੜੀ ਗਰਾਊਂਡ 'ਚ ਰਮਣਾ
ਆਮਿਰ ਸੇਲ ਆਸਟ੍ਰੇਲੀਆ ਤੇ ਨਾਲ ਰਫੀ ਆਸਟ੍ਰੇਲੀਆ ਤੇ ਨਾਲ ਸਾਡੇ ਮੋਰ ਸਾਹਿਬ। ਆ 1000 ਲੈ ਜਾਓ ਜੀ ਮੇਰੇ ਕੋਲੋਂ, ਚਾਂਗਲੀ ਦਾ ਟੀਮ ਦਾ ਖਿਡਾਰੀ ਮੇਰੇ ਕੋਲ 1000 ਲੈ ਲੈ ਬੱਬੂ ਭੇਜ ਜਾਤੀ ਮਾਰੀ ਵਾਲਿਆ। ਲਓ ਕੌਡੀ ਪਾਉਣ ਲਈ ਨੁਕਰਾ ਆ ਗਿਆ ਆਪਣੇ ਸਿਆਲਿਆ।
ਨੁਕਰਾ ਸ਼ਾਟ ਪਿੰਡ ਵਾਲਾ ਲਖਵਿੰਦਰ ਲੱਕੀ ਸਾਡੇ ਫੌਜੀ ਸਾਹਿਬ ਪੁੱਜੇ ਹੋਏ ਨੇ ਖੇਡ ਮੈਦਾਨ ਦੇ ਵਿੱਚ, ਆਨੰਦ ਮਾਣਦੇ ਨੇ ਮੇਲੇ ਦਾ। ਇਧਰਲੇ ਪਾਸੇ ਕਦੇ ਯਾਦਵਿੰਦਰ ਗਿੱਲ ਸਾਡੇ ਫੌਜੀ ਸਾਹਿਬ ਦੀ ਗੱਲ, ਪਰ ਇਧਰਲੇ ਪਾਸੇ ਕਹਿੰਦੇ ਪੁਆਇੰਟ ਜਿਹੜਾ ਨੌਜਵਾਨ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ ਸ਼ੈਂਟੀ ਨੇ। ਅਗਲੀ ਕਬੱਡੀ ਹੁਣ ਕੌਣ ਪਾਵੇਗਾ? ਰਮਣੇ ਸਿੱਧੂ ਦਾ ਇੰਤਜ਼ਾਰ ਹੋ ਰਿਹਾ, ਉਹ ਗਰਾਊਂਡ ਦੇ ਵਿੱਚ ਐਂਟਰ ਹੋ ਗਿਆ ਤਾਂ ਧੰਨਵਾਦ ਆ। ਲਓ ਖੇਡ ਮੈਦਾਨ ਦੇ ਵਿੱਚ ਚੋਟੀ ਦੀ ਟੱਕਰ।
ਆ ਕਲੀਅਰ ਕਰੇ ਜੀ, ਪਿੱਛੇ ਹੋ ਜਾਓ ਬਰੀਫ ਕਿ ਲਾਈਵ, ਕਿਉਂਕਿ ਰੌਲਾ ਪੈ ਸਕਦਾ। ਇੱਕ ਅੱਧੇ ਪੁਆਇੰਟ ਦੇ ਉੱਪਰ ਜਿੱਤ ਹਾਰ ਹੁੰਦੀ ਹੈ, ਪਹਿਲਾਂ ਵੀ ਇੱਕ ਪੁਆਇੰਟ ਦੇ ਉੱਪਰ ਹੀ ਜਿੱਤ ਹਾਰ ਜਿਹੜੀ ਹੋਈ ਹੈ। ਆਪਾਂ ਲਾਈਨ ਤੋਂ ਪਿੱਛੇ ਪਿੱਛੇ ਹੋ ਜਾਈਏ ਭਰਾ ਬਣ ਕੇ, ਸਾਰੇ ਵੀਰਾਂ ਨੂੰ ਬੇਨਤੀ ਹੈ। ਅੱਜ ਕਹਿੰਦੇ ਲਓ ਆਹ KABADDI ਜਿਹੜੀ ਹੁਣ ਪਵੇਗੀ, ਰਮਣਾ ਕਹਿੰਦੇ ਹਸਨਪੁਰੀਆ, ਆਮਿਰ ਸੇਲ ਕੈਨੇਡਾ ਤੇ ਨਾਲ ਰਫੀ ਆਸਟ੍ਰੇਲੀਆ ਤੇ ਆਮਿਰ ਸੇਲ ਆਸਟ੍ਰੇਲੀਆ, ਉਹਨਾਂ ਵੀਰਾਂ ਦੇ ਵੱਲੋਂ ਆਹ KABADDI ਵੀ ਦੱਸਿਆ ਵਾਲਿਆ 500 ਦੀ ਹੈ।
ਇਹ ਰੇਡ ਕਹਿੰਦੇ 500 ਦੀ ਆ। ਰਮਨ ਸਿੱਧੂ ਦਾ ਕਹਿੰਦੇ ਧੂਰੀ ਦੇ ਲਾਗੇ ਕਰਕੇ, ਰਣੀਕਿਆਂ ਦੇ ਲਾਗੇ ਕਰਕੇ ਪਿੰਡ ਆ। ਲਓ ਪਈ KABADDI ਖੇਡ ਮੈਦਾਨ ਦੇ ਵਿੱਚ ਜਸਨ ਵਰਗੇ, ਇਧਰਲੇ ਪਾਸੇ ਨਿੱਕੂ ਕਲਿਆਣ ਸੁੱਖੇ ਦਾ ਏ। ਆ ਚੱਕ, ਆ ਚੱਕ, ਆ ਚੱਕ, ਇਹ ਬੱਲੇ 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 ਬੱਲੇ। ਰਮਣਾ ਕਹਿੰਦਾ ਐਡੀ ਕਿਹੜੀ ਗੱਲ,
ਹਰ ਇੱਕ ਮਸਲੇ ਦਾ ਹੱਲ ਆ, 500 ਲੈ ਲਿਓ ਜੀ ਰਮਣੇ ਦਾ। ਆ ਸਰਦਾਰ ਜੀ ਨੂੰ ਫੜਾਤਾ ਭਾ। ਆ ਵਿੱਕੀ ਕਹਿੰਦੇ ਜਾਂਗਪੁਰੀਆ KABADDI ਪਾਉਣ ਦੇ ਲਈ ਵੱਧ ਚੁੱਕਿਆ ਮੇਰੇ ਮਿੱਤਰੋ। ਆਓ ਚਾਂਗਲੀ ਵਾਲਾ ਕਰਦਾ ਹੋਇਆ ਟਰਾਈ, ਪਰ ਜਾਂਗਪੁਰੀਆ ਵਿੱਕੀ ਗੌਰਵ ਚੀਮੇ ਦੀ ਟੀਮ ਖੇਡਦੀ ਹੈ। ਕਹਿੰਦੇ ਤਾਇਆ ਰਾਂਝਾ ਕਬੱਡੀ ਕਲੱਬ ਕਲਿਆਣ ਸੁੱਖੇ ਦੀ ਟੀਮ KABADDI ਪਾਉਣ ਦੇ ਲਈ ਰਮਣ ਆ ਗਿਆ ਵਿਦੇਸ਼ਾਂ ਵਾਲਿਆ।
ਰਮਨ ਨਹੀਂ, ਇਹ ਗੁਰਲਾਲ ਆ, ਇਹ ਗੁਰਲਾਲ ਆ ਚਾਂਗਲੀ ਵਾਲਾ। ਆ KABADDI ਦੇ ਉੱਤੇ ਲਖਵਿੰਦਰ ਲੱਖੀ ਫੌਜੀ ਸ਼ਰਬਰਪੁਰੀਆ ਧੂਰੀ ਵਾਲਾ ਕਹਿੰਦਾ ਵੀ ਗੂਗਲ ਪੇ ਹੋਊ ਪੇਮੈਂਟ, ਗੂਗਲ ਪੇ ਹੋਊ ਪੇਮੈਂਟ। 500 500। ਗੁਰਤੇਜ ਬਾਈ ਦੇਖ ਲਾ ਕਿ ਨਾ। ਏ ਅਬਦੁਲ ਹਮੀਦ ਨੇ ਪਹਿਲਾ ਨਾਮ ਸਪਾਂਸਰ ਕੀਤਾ। ਇਧਰਲੇ ਪਾਸੇ ਕਹਿੰਦੇ ਨੌਜਵਾਨ ਜਸਨ, ਜਸਨ ਕਰਵਾਉਂਦਾ ਬੱਲੇ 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 ਬੱਲੇ। ਏ ਲੱਕੀ ਫੌਜੀ ਦਾ 500 ਗੂਗਲ ਪੇ ਚੱਕ ਲੋ ਕਿਰਾ।
ਆਓ ਕਲਿਆਣ ਸੁੱਖੇ ਵਾਲਾ ਬੱਲੇ ਬੱਲੇ ਕਰਾ ਗਿਆ। ਲੈ ਵੀ ਗੌਰਵ ਚੀਮਾ ਜੀ, ਸਿਮਰਨਜੀਤ ਸਿੰਘ ਜੀ ਮੋਰ ਤੇ ਨਾਲ ਸਾਡੇ ਸਭੀ ਪੰਜਾਬ ਕਾਰ ਬਾਜ਼ਾਰ ਵੱਲੋਂ ਆ ਵਿੱਕੀ ਜਾਂਗਪੁਰ ਦੇ ਲਈ 1000 ਹੈ। ਵਿੱਕੀ ਜਾਂਗਪੁਰ ਦੇ ਲਈ 1000 ਜਿਹੜਾ ਮੇਰੇ ਕੋਲ ਪੁੱਜਦਾ ਹੋਇਆ ਹੈ। ਬਹੁਤ ਬਹੁਤ ਧੰਨਵਾਦ ਹੈ। ਆਹ ਪੈਂਦੀ ਹੋਈ KABADDI ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਨੁਕਰਾ ਹਾਰਿਸ਼ ਤੇ ਆਮਿਰ ਸੁਹੇਲ ਵੱਲੋਂ ਆਹ KABADDI ਘਰਾਚੋਂ ਵਾਲੇ ਸ਼ੈਂਟੀ ਦੀ 500। ਬਾਬਾ ਜੀ ਨੰਬਰ ਕਿਹਦਾ ਬਾਬਾ ਜੀ?
ਹਾਂ, ਅਬਦੁਲ ਹਮੀਦ ਨੇ ਪਹਿਲਾ ਨਾਮ ਸਪਾਂਸਰ ਕੀਤਾ ਤੇ ਨਾਲ ਸਾਡੇ ਵੀਰ ਰਿੰਕੂ ਸਿੱਧੂ ਨੇ ਕਹਿੰਦੇ ਦੂਜਾ ਨਾਮ ਸਪਾਂਸਰ ਕੀਤਾ। ਗੁਰਪ੍ਰੀਤ ਸੰਗਾਲੀ ਨਾਲ ਮਿਲ ਕੇ ਆਦਿਲ ਭੱਟੀ, ਇਰਫਾਨ ਹੋਣਾ ਦਾ, ਗੁਰਤੇਜ ਹੁਣੀ ਕਹਿੰਦੇ, ਪ੍ਰਦੀਪ ਹੁਣੀ ਕਹਿੰਦੇ ਚਾਂਗਲੀ ਦੀ ਟੀਮ ਦਾ ਜੱਫਾ 500 ਦਾ। ਖੇਡ ਮੈਦਾਨ ਦੇ ਵਿੱਚ ਰਮਨ ਦੀ KABADDI. ਏ ਬੱਲੇ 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 ਬੱਲੇ, ਆ ਟੱਕਰ, ਆ ਟੱਕਰ, ਆ ਟੱਕਰ, ਆ ਟੱਕਰ, ਆ ਟੱਕਰ, ਆ ਟੱਕਰ। ਏ ਸਿਰਾ ਗੱਭਰੂਆ,
ਸਿਰਾ ਗੱਭਰੂਆ, ਨਿੱਕੂ ਕਲਿਆਣ ਸੁੱਖੇ ਵਾਲਾ, ਨਿੱਕੂ ਕਲਿਆਣ ਸੁੱਖੇ ਵਾਲਾ ਕਰਵਾ ਗਿਆ ਬੱਲੇ ਬੱਲੇ। ਆ 500 ਸਾਡੇ ਸੈਂਟੀ ਦਾ ਨਹੀਂ, ਉਹ ਪਹਿਲਾਂ ਨਾ ਜਸਨ ਦਾ ਹੀ 1000 ਰੱਖਦਾ ਹੈਗਾ, ਤੇਰੀ ਟੀਮ ਦਾ ਹੀ ਆ ਉਹ ਜਸਨ ਦਾ ਸੀ, ਪਰ ਜਿਹੜੇ ਜੱਫਾ ਲਾਇਆ ਸੀ ਜਸਨ ਨੇ ਕਹਿੰਦੇ 1000 ਪੁੱਜਦਾ ਹੋ ਗਿਆ ਸੀ। ਰਫੀ ਆਸਟ੍ਰੇਲੀਆ ਆਹ ਘਰਾਚੋਂ ਵਾਲਾ ਕਹਿੰਦੇ ਸ਼ੈਂਟੀ KABADDI ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਸਾਡੇ ਸਫੀ ਸਟੱਡ ਫਾਰਮ ਵਾਲਿਆਂ ਵੱਲੋਂ ਵੱਡੇ ਮਾਣ ਸਤਿਕਾਰ ਹੈ। ਆਹ ਘਰਾਚੋਂ ਵਾਲੇ ਦੀ KABADDI ਦੇ ਉੱਪਰ ਮਲੇਸ਼ੀਆ ਵਾਲਿਆ ਦੱਸ ਕਿਹੜੇ ਮੁੰਡੇ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਈ ਹੈ।
ਆਓ ਖਾਲਸਾ ਰਿੰਕੂ ਸਿੱਧੂ, ਗੁਰਪ੍ਰੀਤ ਸੰਗਾਲੀ, ਪ੍ਰਦੀਪ ਦੇ ਨਾਲ ਸਾਡੇ ਯਾਰਾਂ ਦੋਸਤਾਂ ਗੁਰਤੇਜ ਹੋਣਾ ਵੱਲੋਂ 1100 ਵੱਡੇ ਮਾਨ 500 ਦੇ ਕੀਤੇ ਨੇ। ਲਓ ਖੇਡ ਮੈਦਾਨ ਦੇ ਵਿੱਚ ਇਧਰਲੇ ਟੀਮ ਦੇ ਅਬਦੁਲ ਹਮੀਦ ਆਸਟ੍ਰੇਲੀਆ ਵੱਲੋਂ 5-500, ਜਿੰਨੇ ਜੱਫੇ ਕਲਿਆਣ ਸੁੱਖੇ ਦੇ ਹੁਣ ਤੋਂ ਉਹਨੇ 5-500 ਦੇ ਮਾਨ ਸਨਮਾਨ ਅਬਦੁਲ ਹਮੀਦ ਵੱਲੋਂ ਖੇਡ ਮੈਦਾਨ ਦੇ ਵਿੱਚ।
ਆਹ KABADDI ਜਾਂਗਪੁਰੀਆ ਵਿੱਕੀ ਆ ਗਿਆ KABADDI ਪਾਉਣ ਦੇ ਲਈ।
ਆ ਜਾਂਗਪੁਰੀਆ
ਦੋ ਕਬੱਡੀਆਂ 1100 ਦੀ ਆਦਲ ਭੱਟੀ ਦੇ ਮੁਹੰਮਦ ਇਰਫਾਨ। ਜਾਂਗਪੁਰੀਆ ਵਿੱਕੀ ਦੀ ਪਹਿਲੀ ਸਫਲ ਪੈ ਗਈ, ਕਹਿੰਦੇ 1100 ਦੇਣਾ। ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਪਾ ਵੀ ਸੋਹਣੇ KABADDI ਖੇਡ ਦੇ ਮੈਦਾਨ ਦੇ ਵਿੱਚ। ਨਿੱਕੂ ਕਲਿਆਣ ਸੁੱਖ ਦੇ ਹੁਣ ਤੋਂ ਦੋ ਜਫੇ 1100, ਮੁਹੰਮਦ ਇਰਫਾਨ ਤੇ ਆਦਲ ਭੱਟੀ। ਮਲੇਸ਼ੀਆ ਵਾਲਾ ਰਮਨ ਆ ਗਿਆ।
ਰਮਨ, ਰਮਨ ਦੀ ਰੇਡ ਖੇਡ ਮੈਦਾਨ ਦੇ ਵਿੱਚ। ਅਬਦੁਲ ਹਮੀਦ ਜੀ ਕਹਿੰਦੇ ਜਿੰਨੇ ਜੱਫੇ ਕਲਿਆਣ ਸੁੱਖੇ ਦੇ ਉਹਨੇ 5-500, ਪਰ ਜਿੰਨੇ ਜੱਫੇ ਚਾਂਗਲੀ ਦੇ ਗੁਰਪ੍ਰੀਤ ਹੋਣੀ, ਸੰਗਾਲੀ ਵਾਲੇ ਰਿੰਕੂ ਸਿੱਧੂ ਹੋਣੀ ਕਹਿੰਦੇ, ਪ੍ਰਦੀਪ ਹੋਣੀ, ਗੁਰਤੇਜ ਹੋਣੀ, ਉਹਨੇ 500 ਦੇ ਮਾਣ। ਪਰ ਅੱਜ ਲਖਵਿੰਦਰ ਫੌਜੀ ਦਾ ਦਿਲ ਕਿਹਦੇ ਤੇ ਆਇਆ ਹੋਇਆ ਇਹ ਵੀ ਦੱਸਾਂਗੇ। ਆਹ KABADDI ਜੇ ਰਮਨ ਭੱਜ ਗਿਆ ਤਾਂ ਗੱਲ ਹੋਊ, ਏ ਗੱਲ ਹੋਊ, ਗੱਲ ਹੋਊ, ਇਹ ਬੱਲੇ ਬੱਲੇ ਜਸਣਾ ਜਸਣ ਕਰ ਗਿਆ ਕਮਾਲ।
ਆਓ ਕਲਿਆਣ ਸੁੱਖੇ ਵਾਲਾ ਜਸ਼ਨ ਬੱਲੇ ਬੱਲੇ ਕਰਵਾ ਗਿਆ।
ਅਬਦੁਲ ਹਮੀਦ ਵੱਲੋਂ 500 ਦੇ ਦੇ ਜੀ ਅਬਦੁਲ ਹਮੀਦ ਵੱਲੋਂ।
ਕਲਿਆਣ ਸੁੱਖੇ ਵਾਲਾ ਸਟਾਪਰ ਦੇ ਲਈ ਰਫੀ ਆਸਟ੍ਰੇਲੀਆ ਵੱਲੋਂ ਲੈ ਵੀ ਗੌਰਵ 500, ਰਫੀ ਆਸਟ੍ਰੇਲੀਆ ਵੱਲੋਂ 500 ਤੇ ਸਾਡੇ ਸਫੀ ਪੰਜਾਬ ਕਾਰ ਬਾਜ਼ਾਰ ਵੱਲੋਂ ਵੀ 500 ਜਸ਼ਨ ਦੇ ਜੱਫੇ ਦਾ ਪੁੱਜਦਾ ਹੋ ਗਿਆ। ਉਧਰ ਚਾਂਗਲੀ ਦੀ ਟੀਮ ਜੇਕਰ ਜਿੱਤ ਗਈ, ਸ਼ੈਂਕੀ ਗਰਗੁਣੀ ਕਹਿੰਦੇ 5100 ਦੇ ਨਾਲ ਟਰੋਫੀ ਵੀ ਦੇ ਦਾਂਗੇ। ਸ਼ੈਂਕੀ ਗਰਗੁਣੀ ਨਾਲ ਰਾਣੂ ਨੀ, ਪਰ ਆ ਘਰਾਚੋਂ ਪਿੰਡ ਦਾ ਸ਼ੈਂਟੀ ਇੱਕ ਚੋਟੀ ਦਾ ਨੰਬਰ ਜੋੜ ਗਿਆ। ਅਗਲੀ KABADDI ਹੁਣ ਕੌਣ ਪਾਵੇਗਾ? ਮੈਨੂੰ ਲੱਗਦਾ ਪਾਲੀ ਪਾਊਗਾ ਵਿਦੇਸ਼ਾਂ ਵਾਲਿਆ।
ਪਾਲੀ, ਪਾਲੀ ਹੈ ਚਾਂਗਲੀ ਵਾਲਾ, ਚਾਂਗਲੀ ਵਾਲਾ ਪਾਲੀ ਖੇਡ ਮੈਦਾਨ ਦੇ ਵਿੱਚ ਪਾਵਾ ਕਿਆ KABADDI. ਇਧਰਲੇ ਪਾਸੇ ਚਾਰ ਜਾਫੀ ਨੇ। ਹੁਣ ਦੇਖਾਂਗੇ ਵੀ ਸਾਹਮਣੇ ਕਲਿਆਣ ਸੁੱਖਾ ਦੀ ਟੀਮ ਦੇ ਖਮੀਰ ਜੀ ਕਹਿੰਦੇ, ਅਬਦੁਲ ਹਮੀਦ ਜੀ 500 500 ਏ ਠਾ ਠਾ ਠਾ।
ਏ ਠਾ।
ਮੈਂ ਬੋਲਿਆ ਸੀ ਤੇਰੇ ਵਾਲੀ ਵਾਰੀ।
ਹਾਂ, ਇਹ ਕਲਿਆਣ ਸੁੱਖੇ ਵਾਲਾ 1100 ਦਾ ਪਹਿਲਾ ਜੱਫਾ ਵਿਦੇਸ਼ਾਂ ਵਾਲਿਆ, 1100 ਦਾ ਪਹਿਲਾ ਜੱਫਾ ਮੁਹੰਮਦ ਇਰਫਾਨ ਤੇ ਆਦਲ ਭੱਟੀ ਤੇ ਗੌਰਵ ਸਵੀ ਸਟਾਰਟ ਫਾਰਮ ਰਫੀ ਆਸਟ੍ਰੇਲੀਆ ਵੱਲੋਂ ਆਇਆ।
ਹਾਂ
5-500 ਆ ਵੀ ਲੈ ਜੀ, ਇੱਕ ਲੱਗ ਗਿਆ ਜੀ, ਇੱਕ ਹੋਰ ਲਾਤਾ ਹੁਣ।
ਨਿੱਕੂ ਨੇ, ਤਾਂ 1100 ਦਿੱਤਾ ਜਾਣਾ ਹੈ ਆਦਿਲ ਭੱਟੀ ਉਹਨਾਂ ਵੱਲੋਂ ਕੌਡੀ ਪਾਉਣ ਦੇ ਲਈ। ਖੇਡ ਮੈਦਾਨ ਦੇ ਵਿੱਚ ਘਰਾਚੋਂ ਮੁੰਡਾ ਸ਼ੈਂਟੀ ਵਧਿਆ ਹੋਇਆ ਮੇਰੇ ਮਿੱਤਰੋ। ਸਾਹਮਣੇ ਚਾਰਾਂ ਦੇ ਵਿੱਚੋਂ ਕੌਣ ਕੌਣ ਕੌਣ? ਓਏ ਚਾਂਗਲੀ ਵਾਲਾ, ਚਾਂਗਲੀ ਵਾਲਾ, ਚਾਂਗਲੀ ਵਾਲਾ ਕਰਾ ਗਿਆ ਬੱਲੇ ਬੱਲੇ। ਆਓ ਬੱਲੇ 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 ਬੱਲੇ। ਸ਼ੈਂਟੀ ਘਰਾਚੋਂ ਦੀ KABADDI ਦੇ ਉੱਪਰ ਹੋ ਗਿਆ ਹੱਲਾ ਗੁੱਲਾ, ਹੱਲਾ ਗੁੱਲਾ। Dalelgarh ਦਾ ਕੱਪ ਚੱਲਦਾ ਹੈ, ਬੱਲੇ ਬੱਲੇ ਹੋਈ ਪਈ ਐ। ਓ ਚਾਂਗਲੀ ਵਾਲਾ ਕਰਵਾ ਗਿਆ ਬੱਲੇ ਬੱਲੇ ਕਰਵਾ ਗਿਆ।
ਲੈ ਚੱਕ ਮਣੀ ਹੰਬ ਗਿਆ। ਖੇਡ ਮੈਦਾਨ ਦੇ ਵਿੱਚ ਮੈਚ ਚੋਟੀ ਦਾ, ਮੈਚ ਚੋਟੀ ਦਾ, ਪਰਮਾਤਮਾ ਦੀ ਮਿਹਰ ਹੈ। ਲਓ ਖੇਡ ਮੈਦਾਨ ਦੇ ਵਿੱਚ ਪਿਆਰ ਨਾਲ ਸਤਿਕਾਰ ਨਾਲ ਇਧਰਲੇ ਪਾਸੇ ਪਈ KABADDI ਗੁਰਤੇਜ ਹੋਣੀ ਕਹਿੰਦੇ ਸੰਗਾਲੀ ਵਾਲੇ ਜੱਫਾ ਲਾਉਣਗੇ, ਚਾਂਗਲੀ ਵਾਲੇ ਵੱਡਾ ਮਾਣ ਕਰਾਂਗੇ, ਪਰ ਇਧਰਲੇ ਪਾਸੇ ਗੁਰਲਾਲ, ਗੁਰਲਾਲ ਜਸਨਾ ਕੱਲ ਐਨ ਅੱਕ ਕਰਾਈ ਆ, ਅੱਤ ਕਰਾਈ ਆ, ਅੱਤ ਕਰਾਈ ਆ। ਆ ਜਸਣਾ, ਆ ਜਸਣਾ, ਆ ਜਸਣਾ, ਆ ਜਸਣਾ। ਹਮੀਦ ਮਾਮਜੀਆਂ ਦਾ 500, ਹਮੀਦ ਅਬਦੁਲ ਜੀਆਂ ਦਾ 500। ਆ ਜੱਫੇ ਤੇ ਆ ਜੱਫਾ ਜੇ ਖੁਦ ਚਾਂਗਲੀ ਵਾਲੇ ਲਾਉਣਗੇ।
ਲੈ ਵੀ ਗੌਰਵ ਬਾਈ ਯਾਰ ਰਫੀ ਉਹ ਯਾਰ ਪੈਸੇ ਤਾਂ ਬੋਲਣੀ ਆ, ਹੁਣ ਮੈਂ ਕੀ ਕਰਾਂ, ਫੜਾ ਕੇ ਗਿਆ ਬੰਦਾ, ਪੈਸੇ ਨਹੀਂ ਦੇਣੇ ਯਾਰ ਖਿਡਾਰੀਆਂ ਨੂੰ।
ਗੁਰਤੇਜ ਹੁਣੀ ਕਹਿੰਦੇ ਹੈ ਉਹੀ ਗੱਲ।
ਰਫੀ ਆਸਟ੍ਰੇਲੀਆ ਜੀ ਵੱਲੋਂ 500 ਆ, ਖਿਡਾਰੀਆਂ ਦੇ ਪੈਸੇ ਦਾ ਬੋਲਣੀ ਹੈ। ਆ ਜਾਂਗਪੁਰੀਆ ਵਿੱਕੀ ਦੀ ਦੂਜੀ KABADDI, ਦੂਜੀ KABADDI 1100 ਦੀ। ਆਦਲ ਭੱਟੀ ਜੀ, ਮਾਮੇ ਇਰਫਾਨ ਜੀ ਕੱਢੋ 1100। ਲੈ ਵੀ ਆ ਜਾ, 1100 ਲੈ ਜੀ ਗੌਰਵ ਚੀਮਿਆ। ਚੱਲਦਾ ਮੈਂ ਸਮਾਪਤ ਹੈ। ਆਮਿਰ ਸੁਹੇਲ ਕੈਨੇਡਾ ਵਾਲਾ ਕਹਿੰਦਾ ਆਸਟ੍ਰੇਲੀਆ ਵਾਲਾ ਸਾਡਾ ਵੀਰ ਆਮਿਰ ਸੁਹੇਲ, ਲੈ ਵੀ 1000 ਦੇ ਦੀ ਆਪਾਂ ਕਲਿਆਣ ਸੁੱਖੇ ਦੀ ਟੀਮ ਨੂੰ।
ਹਾਂ,
ਗੌਰਵ 1000 ਹੋਰ ਲੈ ਜੀ ਵੀਰੇ।
ਪਿਆਰ ਨਾਲ, ਪਿਆਰ ਨਾਲ, ਪਿਆਰ ਸਤਿਕਾਰ ਨਾਲ, ਸੂਝਵਾਨੀ ਦੇ ਨਾਲ ਮਾਇਆ ਵੀ ਬੋਲਣੀ ਆ, ਮਾਇਆ ਵੀ ਬੋਲਣੀ ਆ।
ਹਾਰੇ ਸਾਡਾ ਵੀਰ
ਵਿੱਕੀ ਜਾਂਗਪੁਰੀਆ ਬੈਸਟ ਰੇਡਰ ਦੇ KABADDI ਕੱਪ ਦਾ। 4 ਕਬੱਡੀਆਂ, 4 ਨੰਬਰ, 5 ਟੱਚ, 3 ਜੱਫੇ। ਜਸਨ ਬੈਸਟ ਅੱਜ ਦੇ KABADDI ਕੱਪ ਦਾ। ਕਲਿਆਣ ਸੁੱਖਾ ਫਸਟ, ਸੈਕੰਡ ਚਾਂਗਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌਰਵ ਜੀ ਆ 1000 ਲੈ ਲਿਓ। ਹਾਰੇ ਸਾਡਾ ਵੀਰ ਤੇ ਆਮਿਰ ਸੁਹੇਲ ਆਸਟ੍ਰੇਲੀਆ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਹੈਲੋ,
ਅਬਦੁਲ ਹਮੀਦ ਆਸਟ੍ਰੇਲੀਆ, ਰਿੰਕੂ ਸਿੱਧੂ ਆਸਟ੍ਰੇਲੀਆ।
ਲੈ ਵੀ ਰਮਨ ਉਰੇ ਆਈ ਭੱਜ।
ਹਾਂਜੀ।